ਜਦੋਂ ਵਾਹ ਕਹਿਣਾ ਹੈ, ਆਵਾਜ਼ ਅੰਦਰ ਨੂੰ ਜਾਵੇ। ਹੁਣ ਆਹ ਗਲਤ ਹੈ, ਵਾਹ, ਆਹ ਗਲਤ ਹੈ। ਇਨਹੇਲ ਕਰਕੇ, ਇਨਹੇਲ 'ਚ ਤਿੰਨ ਵਾਰੀ ਹੋਰ ਇਨਹੇਲ ਕਰ ਲੈਣਾ, ਸਨਿਫ ਇਨ ਕਰ ਲੈਣਾ। ਸੋ ਇਨਹੇਲ, ਫਿਰ ਤਿੰਨ ਵਾਰੀ ਹੋਰ, ਪੂਰਾ ਭਰ ਜਾਣਾ। ਸੋ ਭਰ ਭਰੇ, ਪੂਰਾ ਭਰ ਕਰਕੇ ਆਪਣੇ ਆਪ ਨੂੰ ਕੁੰਭਕ ਪੂਰਾ ਹੋਲਡ ਕਰਕੇ ਪੂਰਾ ਨਾਭੀ ਪੂਰੀ ਅੰਦਰ ਜਿੰਨੀ ਖਿੱਚੀ ਜਾਂਦੀ ਹੈ, ਜਦ ਤੱਕ ਆਵਾਜ਼ ਖੁਦ ਖਤਮ ਨਹੀਂ ਹੁੰਦੀ, ਤਦ ਤੱਕ ਤੁਸੀਂ ਇਸ ਮੰਤਰ ਦਾ ਉਚਾਰਨ ਕਰਦੇ ਰਹਿਣਾ। ਮੈਂ ਇੱਕ ਵਾਰੀ ਫਿਰ ਰਿਪੀਟ ਕਰਦਾ ਹਾਂ। ਇਹ ਹੈ ਵਾਹ ਦਾ ਉਚਾਰਨ। ਆਹ ਚੀਜ਼ ਵਾਈਬ੍ਰੇਟ ਕਰੇਗੀ ਔਰ ਸਾਰਾ ਜੋ ਨਾਭੀ ਹੈ ਅੰਦਰ ਨੂੰ ਚਲੀ ਜਾਏਗੀ। ਜਦੋਂ ਮੇਰਾ ਸੰਪੂਰਨ ਅਲਫਾਜ਼ ਸੰਪੂਰਨ ਹੋਏਗਾ, ਸਾਰੀ ਚੀਜ਼ ਜਿਹੜੀ ਹੈ, ਮੇਰੀ ਜਿਹੜੀ ਰਿਬ ਕੇਜ ਹੈ, ਵਿਦਇਨ ਵਿਚ ਜਿਹੜੀ ਕੇਜ ਹੈ, within which your consciousness is in cage, ਆਹ ਜਿਹੜੀਆਂ ਪਸਲੀਆਂ ਨੇ ਐਨ ਟਾਈਟ ਹੋ ਜਾਂਦੀਆਂ ਨੇ। ਆਹ ਸਾਰੀ ਚੀਜ਼ ਸਪੰਦਨ ਹੋਣੀ ਸ਼ੁਰੂ ਹੋ ਜਾਂਦੀ ਹੈ। ਔਰ ਜਦੋਂ ਇਹਦਾ ਉਚਾਰਨ ਕਰਨਾ ਹੈ ਵਾਹ ਦਾ, ਜੌ ਨੂੰ ਰਿਲੈਕਸ ਕਰਨਾ ਹੈ। ਵ, ਆ, ਆ, ਆਹ ਚੀਜ਼ ਰਿਲੈਕਸ ਹੋਵੇ। ਤੋ ਮੰਤਰ ਦਾ ਸ਼ੁੱਧ ਉਚਾਰਨ, ਜਦੋਂ ਕਹਿੰਦੇ ਨਾ ਸ਼ੁੱਧ ਉਚਾਰਨ, ਸ਼ੁੱਧ ਉਚਾਰਨ ਦੇ ਨਾਲ ਜ਼ਬਾਨ ਦੀ ਵੀ, ਵੀ ਉਹਦੇ ਕਿੱਥੇ ਸਟੈਪ ਕਿੱਥੇ ਜਾ ਰਹੀ ਹੈ, ਜੌਸ ਕਿਸ ਤਰ੍ਹਾਂ ਹਨ, ਇਹ ਚੀਜ਼ਾਂ ਵੀ ਇੰਪੋਰਟੈਂਟ ਪਲੇ ਕਰਦੀਆਂ ਹਨ। ਤੋ ਸ਼ੁੱਧ ਉਚਾਰਨ ਕੇਵਲ ਇਹ ਨਹੀਂ ਕਿ ਉਹਨੂੰ ਸ਼ੁੱਧ ਉਚਾਰਨ, ਉੱਥੇ ਸਰੀਰ ਵੀ ਉਸ ਉਚਾਰਨ ਦੇ ਨਾਲ ਇੱਕ ਹੋਵੇ। ਇਹਨੂੰ ਕਹਿੰਦੇ ਨੇ ਨਮੋ ਮੰਤਰ ਮੰਤਰੰ, ਨਮੋ ਤੰਤਰ ਤੰਤਰੰ। ਤੋ ਇਹ ਤੰਤਰੰ, ਆਹ ਤਨ ਹੈ, ਆਹ ਜਿਹੜੇ ਅਲਫਾਜ਼ ਹਨ, ਇਹ ਮੰਤਰ ਹਨ। ਤੋ ਮੰਤਰ ਤੇ ਤੰਤਰ ਆਪਸ ਜਦੋਂ ਮਿਲਦੇ ਨੇ, ਬਣ ਜਾਂਦਾ ਯੰਤਰ। ਯੰਤਰ ਮਾਇਨੇ machine. The possibility to reform, the possibility to repattern, the possibility to change, ਉਹਨੂੰ ਕਹਿੰਦੇ ਨੇ ਯੰਤਰ। ਸੋ ਤੁਹਾਡੇ ਅੰਦਰ ਉਹ ਪੋਸਿਬਿਲਿਟੀ ਆ ਜਾਂਦੀ ਹੈ ਕਿ ਤੁਸੀਂ ਆਪਣੇ ਜੋ ਫੇਸ਼ੀਆ, ਜੋ ਆਪਣੇ ਟਿਸ਼ੂਜ਼ ਨੇ, ਜਦ ਤੱਕ ਸ਼ਬਦ ਫਿਜ਼ੀਕਲ ਲੈਵਲ ਤੇ ਤੁਹਾਨੂੰ ਝੰਜੋਲੇ ਨਾ, ਤਦ ਤੱਕ ਤੁਸੀਂ ਸਰੀਰ ਤੋਂ ਪਰੇ ਨਹੀਂ ਹੋ ਸਕਦੇ। ਤੋ ਪਹਿਲਾਂ ਜਿਹੜੀ ਪ੍ਰੈਕਟੀਕਲ ਆ, ਪਹਿਲਾਂ ਹੈ ਦੇਹਧਾਰੀ।
ਤੁਹਾਨੂੰ ਆਪਣੀ ਦੇਹ ਧਾਰਨੀ ਪਏਗੀ। ਦੇਹ ਧਾਰਨ ਤੋਂ ਬਿਨਾਂ, ਜਦ ਤੱਕ ਤੁਸੀਂ ਆਪਣੀ ਦੇਹ ਨੂੰ ਜਾਣਦੇ ਨਹੀਂ, ਦੇਹ ਨੂੰ ਟਰਾਂਸਫਾਰਮ ਨਹੀਂ ਕਰਦੇ, ਕਿਉਂਕਿ ਜਿਹੜੀਆਂ ਸੰਸਕਾਰ ਤੇ ਜਿਹੜੇ ਵਾਸ਼ਨਾ ਨੇ, ਜਿਹਨੂੰ ਆਪਾਂ ਮਸਲ ਮੈਮਰੀ ਤੇ ਬਾਇਓ ਮੈਮਰੀ ਕਹਿ ਰਹੇ ਹਾਂ, ਉਹ ਕਿਤੇ ਉੱਪਰ ਨਹੀਂ ਲਿਖੇ, ਉਹ ਇਸ ਸਰੀਰ ਦੇ ਵਿੱਚ, ਇਸ ਟਿਸ਼ੂਸ 'ਚ ਲਿਖੇ ਨੇ। ਪਹਿਲਾਂ ਦੇਹ ਧਾਰੀ, ਆਪਣੀ ਦੇਹ ਨੂੰ ਧਾਰੋ, ਆਪਣੀ ਦੇਹ ਨੂੰ ਜਾਣੋ। ਉਸ ਤੋਂ ਬਾਅਦ ਫਿਰ ਤੁਹਾਨੂੰ ਸ਼ਬਦ ਦੀ ਗੂੰਜ ਦਾ ਪਤਾ ਚੱਲੇਗਾ, ਕਿਉਂਕਿ ਦੇਹ ਵਿੱਚ ਹੀ ਸ਼ਬਦ ਹੈ। ਇਹ ਬਾਹਰਲਾ ਸ਼ਬਦ ਜਿਹੜਾ, ਜਦੋਂ ਆਪਾਂ ਅੰਦਰ ਗੂੰਜਦੇ ਹਾਂ, ਫਿਰ ਅੰਦਰ ਜਿਹੜੀਆਂ ਵਾਈਬ੍ਰੇਸ਼ਨਾਂ, ਅੰਦਰ ਜਿਹੜੀਆਂ ਫਰੀਕੁਐਂਸੀਆਂ ਨੇ, ਉਹ ਤੁਹਾਡੀ ਅੰਦਰ, ਤੁਹਾਡੀ ਡੀਪ ਲੈਵਲ ਤੇ, ਫਿਜ਼ੀਕਲ ਲੈਵਲ ਤੇ, ਇੱਥੋਂ ਤੱਕ ਮੈਂ ਕਹਿ ਦੂੰਗਾ ਕਿ ਤੁਹਾਡੀ ਬੋਨਸ, ਤੁਹਾਡੀ ਸਪਾਈਨ ਨੂੰ ਵੀ ਅਲਾਈਨਮੈਂਟ ਕਰ ਸਕਦਾ ਹੈ, ਜੇ ਕੇਵਲ ਸ਼ਬਦ ਦਾ ਸ਼ੁੱਧ ਉਚਾਰਨ ਕੀਤਾ ਜਾਵੇ। ਤੋ ਜਿਸ ਤਰ੍ਹਾਂ ਸਪਾਈਨ ਪ੍ਰੋਬਲਮਸ ਹੈ, ਲੋਅਰ ਬੈਕ ਪ੍ਰੋਬਲਮਸ ਨੇ, ਇਹ ਆਟੋਮੈਟਿਕਲੀ ਸ਼ਬਦ ਦੀ ਗੂੰਜ ਜਦੋਂ ਡੂੰਘੀ ਹੋ ਗਈ, ਜਦੋਂ ਤੁਹਾਡਾ ਇਨਰ ਚੇਂਬਰ, ਜਿਹਨੂੰ ਕਹਿੰਦੇ ਨੇ ਸੁਖਮਨੀ, ਇੱਕ ਹੈ ਸੁਖਮਣਾ, ਠੀਕ, ਜਿਹਨੂੰ ਸੁਸ਼ਮਣਾ ਵੀ ਕਹਿ ਦਿੰਦੇ ਹਾਂ, ਜਿੱਥੇ ਤੁਹਾਡੀ ਫਿਜ਼ੀਕਲ ਬਾਡੀ 'ਚ ਸਪਾਈਨ ਹੈ, ਉੱਥੇ ਤੁਹਾਡੀ ਐਸਟਰਲ ਐਨਰਜੈਟਿਕ ਬਾਡੀ ਵਿੱਚ ਸੁਖਮਣਾ ਹੈ, ਸੰਸਕ੍ਰਿਤ 'ਚ ਸੁਸ਼ਮਣਾ ਕਹਿ ਦਿੰਦੇ ਨੇ। ਸੁਖਮਣਾ ਅੰਦਰ ਇੱਕ ਨਾੜੀ ਹੈ ਜਿਹਨੂੰ ਕਹਿੰਦੇ ਨੇ ਵੱਜਰ ਨਾੜੀ। ਵੱਜਰ ਨਾੜੀ ਨੂੰ ਹੀ ਕਪਾਟ ਕਹਿੰਦੇ ਨੇ। ਬੱਜਰ ਕਪਾਟ ਨਾ ਖੁੱਲਸੀ ਗੁਰ ਸ਼ਬਦ ਖੁਲੀਜੈ। ਤੋ ਉਹ ਵਜਰ ਨਾੜੀ ਜਿਹੜੀ ਹੈ, ਉਹ ਜਦੋਂ ਵਾਈਬ੍ਰੇਟ ਕਰਦੀ ਹੈ, ਫਿਰ ਬੱਜਰ ਖੁੱਲਦੇ ਨੇ। ਇੱਥੇ ਨਹੀਂ ਕੁਝ ਖੁੱਲਦਾ ਵੀ ਇੱਥੇ ਕੋਈ ਪਾਟ ਜਾਂਦਾ ਕਪਾਟ ਵਗੈਰਾ। ਉਹ ਜਿਹੜੀ ਵਜਰ ਨਾੜੀ ਹੈ, ਵਾਈਬ੍ਰੇਟ ਕਰਨ ਲੱਗ ਪੈਂਦੀ ਹੈ, ਇਹਦੇ ਨਾਲ ਸਾਰਾ ਸਰੀਰ ਵਾਈਬ੍ਰੇਟ ਕਰਦਾ ਹੈ, ਉਹਨੂੰ ਕਪਾਟ ਖੁੱਲਣਾ ਕਹਿੰਦੇ ਨੇ। ਵਜਰ ਨਾੜੀ ਤੋਂ ਬਾਅਦ ਚਿੱਤਰਨੀ ਨਾੜੀ। ਚਿੱਤਰਨੀ ਨਾੜੀ ਤੁਹਾਡੀ ਚਿੱਤ ਦੀ ਇਕਾਗਰਤਾ ਜਿੱਦਣ ਹੋ ਗਈ, ਤੁਹਾਡੀ ਚਿੱਤਰਨੀ ਨਾੜੀ ਐਕਟੀਵੇਟ ਹੋ ਗਈ, ਤਾਂ ਤੁਹਾਨੂੰ ਫਿਜ਼ੀਕਲੀ ਮਹਿਸੂਸ ਹੋਏਗਾ, ਤੁਹਾਨੂੰ ਕੋਈ ਨਹੀਂ ਦੱਸੇਗਾ, ਤੁਹਾਨੂੰ ਖੁਦ ਮਹਿਸੂਸ ਹੋਏਗਾ ਚਿੱਤ ਬੈਠ ਗਿਆ, ਉਹ ਚਿੱਤਰਨੀ ਨਾੜੀ। ਚਿੱਤਰਨੀ ਨਾੜੀ ਤੋਂ ਅੱਗੇ ਇੱਕ ਹੋਰ ਨਾੜੀ ਆ, ਜਿਹਨੂੰ ਕਹਿੰਦੇ ਨੇ ਸੁਖਮਣੀ ਨਾੜੀ। ਬਾਣੀ 'ਚ ਇਸ ਨੂੰ ਬ੍ਰਹਮਣੀ ਨਾੜੀ ਵੀ ਕਿਹਾ ਹੈ। ਇੱਥੋਂ ਤੱਕ ਕਬੀਰ ਜੀ ਕਹਿੰਦੇ ਨੇ, "ਜੋ ਤਉ ਬ੍ਰਾਹਮਣ ਬ੍ਰਾਹਮਣੀ ਜਾਇਆ।" ਬ੍ਰਾਹਮਣੀ ਜਾਇਆ, ਭਾਵ ਬ੍ਰਾਹਮਣੀ ਨਾੜੀ ਜਿਹੜੀ, ਤੂੰ ਉੱਥੇ ਆਪਣੇ ਆਪ ਨੂੰ ਸਟੈਬਲਿਸ਼ ਕਰ ਲਿਆ, ਤੂੰ ਉਹਦਾ ਜਾਇਆ ਹੈ, ਨਾ ਤੂੰ ਹੁਣ ਤਨ ਦਾ ਜਾਇਆ, ਨਾ ਮਨ ਦਾ ਜਾਇਆ। ਜੇ ਤਉ ਬ੍ਰਾਹਮਣ, ਬ੍ਰਾਹਮਣ ਉਹ ਹੈ ਜਿਹਨੇ ਬ੍ਰਾਹਮਣੀ ਜਿਹੜੀ ਹੈ ਉਹ ਐਕਟੀਵੇਟ ਕਰ ਲਈ ਹੈ, ਉਹ ਨਾੜੀ ਐਕਟੀਵੇਟ ਕਰ ਲਈ। ਸਭ ਤੋਂ ਸੂਖਸ਼ਮ ਨਾੜੀ ਸਾਡੇ ਸਟਲ ਬਾਡੀ 'ਚ, ਰੇਡੀਐਂਟ ਬਾਡੀ ਦੇ ਵਿੱਚ ਹੈ, ਜੋ directly link to the radiant body, not even the subtle or the energetic body. Energetic body 'ਚ ਆਣਗੇ ਤੁਹਾਡੀਆਂ ਨਾੜੀਆਂ ਆਣਗੀਆਂ, ਤੁਹਾਡੀ ਸੁਖਮਣਾ ਆਏਗੀ ਤੇ ਆਦਿ। ਜੋ ਰੇਡੀਐਂਟ ਬਾਡੀ ਹੈ, ਜੋ 10ਵਾਂ ਸਰੀਰ ਹੈ, ਉਹਦੇ ਵਿੱਚ ਜੋ ਰੇਡੀਅੰਸ ਹੈ, ਰੇਡੀਐਂਟ ਬਾਡੀ ਜਿਹਨੂੰ ਪ੍ਰਕਾਸ਼ ਸਰੂਪ, ਪ੍ਰਕਾਸ਼ ਦੇਹ ਕਹਿੰਦੇ ਨੇ, ਉਹਦੇ ਵਿੱਚ ਬ੍ਰਹਮਣੀ ਨਾੜੀ ਹੈ, ਉਹ ਐਕਟੀਵੇਟ ਹੋਏਗੀ। ਜੋ ਤਉ ਬ੍ਰਾਹਮਣ ਬ੍ਰਾਹਮਣੀ ਜਾਇਆ, ਆਨ ਵਾਟ ਕਾਹੇ ਨਹੀਂ ਆਇਆ। ਆਰਡੀਨਰੀਲੀ ਸਾਡੀ ਵਾਟ ਕੀ ਆ? ਇੱਥੋਂ ਸਾਡੀ ਵਾਟ ਆ। ਆਪਾਂ ਸੰਸਾਰ ਨਾਲ ਕੋਈ ਵੀ ਚੀਜ਼ ਜਿਹੜੀ ਆਪਾਂ ਕਰ ਰਹੇ ਹਾਂ, ਇਨ ਰੈਫਰੈਂਸ ਟੂ ਆਹ ਸਾਡੀ ਵਾਟ ਆ, ਇੱਥੋਂ ਅਸੀਂ ਸੰਸਾਰ ਨਾਲ ਰਿਐਕਟ ਕਰ ਰਹੇ ਹਾਂ। ਬਟ ਬ੍ਰਾਹਮਣ ਉਹ ਹੈ ਜੋ ਕਿ ਬ੍ਰਾਹਮਣੀ ਰਾਹੀਂ ਰਿਐਕਟ ਕਰਦਾ ਹੈ।
ਬ੍ਰਾਹਮਣੀ ਰਾਹੀਂ ਹੀ, ਬ੍ਰਾਹਮਣੀ ਨਾੜੀ ਐਕਟੀਵੇਟ ਹੋ ਗਈ ਆ, ਉਹਦੇ ਰਾਹੀਂ ਇਸ ਟਾਈਮ ਐਂਡ ਸਪੇਸ ਵਿੱਚ ਨੈਵੀਗੇਟ ਕਰਦਾ ਹੈ, which means without your story. ਤੁਸੀਂ ਆਪਣੇ ਆਪ ਨੂੰ ਬ੍ਰਹਮ ਜਾਣ ਕੇ, ਜਿਹਨੂੰ ਮਹਾਰਾਜ ਕਹਿੰਦੇ ਨੇ, ਸਭ ਕਿਛ ਜਾਣੇ ਆਤਮ ਕੀ ਰਹਿਤ, ਉਹ ਆਤਮਾ ਦੀ ਰਹਿਤ ਵਿੱਚ ਬੈਠ ਕੇ ਉਹ ਨੈਵੀਗੇਟ ਕਰਦਾ ਹੈ, not in reference to your body, not in reference to your mind, not in reference to the past, not in reference to the future, but in reference to that which is always present, ਜਿਹਨੂੰ ਕਹਿੰਦੇ ਨੇ ਆਤਮ ਤਤ ਜੇ ਜਾਣਹੀ ਸੋ ਹੈ ਖਾਲਸ ਦੇਵ, ਤਿਨ ਮੇ ਮਮ ਮੇ ਪ੍ਰਭ ਮੇ ਰੰਕਤ ਨਾਹੀ ਭੇਦ। ਤੋ ਇਹ ਜਿਹੜਾ ਹੈ, ਇਹ ਬ੍ਰਾਹਮਣੀ ਨਾੜੀ ਨੂੰ ਆਪਾਂ ਐਕਟੀਵੇਟ ਅਲਟੀਮੇਟਲੀ ਹੋਏਗਾ। ਤੋ ਵਾਹ ਜਦੋਂ ਉਚਾਰਨ ਕਰਨਾ ਹੈ, ਇਸ ਤਰ੍ਹਾਂ ਕਰਨਾ ਹੈ। ਜਦੋਂ ਹੇ ਕਰਨਾ ਹੈ, ਅੱਗੇ ਸਾਰੀ ਤਵੱਜੋ ਠਾਹ ਨੂੰ ਜਾ ਰਹੀ ਆ, ਇਹ ਹੁਣ ਤਵੱਜੋ ਉੱਪਰ ਨੂੰ ਜਾ ਰਹੀ ਆ। ਇਹ ਪ੍ਰਾਣਾਂ ਨੂੰ ਆਪਣੀ ਆਵਾਜ਼ ਦੇ ਨਾਲ ਉੱਪਰ ਤੇ ਥੱਲੇ ਕਰਨਾ। ਜਦ ਤੱਕ ਤੁਸੀਂ ਆਪਣੀ ਸੁਰਤ ਦੇ ਨਾਲ ਪ੍ਰਾਣਾਂ ਨੂੰ, ਸੰਤੋ ਮਨ ਪਵਨੈ, ਪਵਨ ਨੂੰ ਤੇ ਮਨ ਨੂੰ, ਸੁਰਤ ਨੂੰ ਇੱਕ ਕਰਕੇ ਮੂਵ ਨਹੀਂ ਕਰਦੇ, ਤਦ ਤੱਕ ਤੁਸੀਂ ਆਪਣੀ ਕਹਾਣੀ ਤੋਂ ਜੁਦਾ ਨਹੀਂ ਹੋ ਸਕਦੇ। ਸੰਤੋ ਮਨ ਪਵਨੈ ਇੱਕ ਸੁਖ ਬਣਿਆ। ਤਾਂ ਸੰਤੋ ਮਨ ਪਵਨੈ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ। ਤੋ ਉਹ ਜਿਹੜੀ ਕੇਵ ਆ, ਉਹ ਜੋ ਅੰਤਰ ਗੁਫਾ ਹੈ, ਉਹ ਆਟੋਮੈਟਿਕਲੀ ਖੁੱਲੇਗੀ। ਭਾਵ ਕਿ ਤੁਹਾਡੀ ਐਨਰਜੀਜ਼, ਤੁਹਾਡੀ ਕਹਾਣੀ ਜਿਹੜੀ ਹੈ ਨਾ, ਗੁਫਾ ਦਾ ਖੁੱਲਣ ਦਾ ਮਤਲਬ ਇਹ ਹੁੰਦਾ ਏ ਕਿ ਤੁਸੀਂ ਜਿਹੜੀ ਕਹਾਣੀ ਜਿਹੜੀ ਹੈ ਆਪਣੀ, ਜਿਹਦੇ ਕਰਕੇ ਇਹ ਅੰਤਰ ਸਥਿਰਤਾ, ਅੰਤਰ ਦਾ ਜਿਹੜਾ ਆਸਨ ਹੈ, ਉਹ ਤੁਸੀਂ ਅਸੈਸ ਨਹੀਂ ਕਰ ਪਾ ਰਹੇ। ਇਸ ਵਾਈਬ੍ਰੇਸ਼ਨ ਦੇ ਨਾਲ ਆ ਤੁਹਾਡਾ ਫੇਸ਼ੀਆ, ਤੁਹਾਡੇ ਟਿਸ਼ੂ, ਤੁਹਾਡੇ ਸੰਸਕਾਰ, deep level energetic alkaline auric field ਦੇ ਵਿੱਚ ਜਿੰਨੇ ਤੁਸੀਂ ਸੰਸਕਾਰ, ਬਾਇਓ ਮੈਮਰੀ ਇਤਿਆਦਿ ਸਾਂਭੇ ਹੋਏ ਨੇ ਅਨੰਤ ਜਨਮਾਂ ਦੇ, ਉਹ ਇਸ ਤਰ੍ਹਾਂ ਮੂਵ ਹੋਣ ਲੱਗ ਪੈਂਦੇ ਹਨ ਔਰ ਤੁਸੀਂ ਹੌਲੀ ਹੌਲੀ ਆਪਣਾ ਜਿਹੜਾ ਸ਼ੁੱਧ ਸਤ ਚਿੱਤ ਆਨੰਦ ਸਰੂਪ ਹੈ, ਉਹਦੇ ਵਿੱਚ ਐਸਟੈਬਲਿਸ਼ ਹੋਣ ਲੱਗ ਪੈਂਦੇ ਜੇ। ਉਹ ਮੋਰੀ ਭਾਵ ਉਹ ਪਾਥਵੇ ਥਰੂ ਵਿੱਚ ਤੁਸੀਂ ਹੌਲੀ ਹੌਲੀ ਆਪਣੇ ਸੰਸਕਾਰਾਂ ਨੂੰ ਡ੍ਰੌਪ ਕਰਨਾ ਸ਼ੁਰੂ ਕਰ ਦਿੰਦੇ ਜੇ। ਤੋ ਵਾਹ ਥੱਲੇ ਨੂੰ, ਇਹ ਜਿਹੜੀ ਹੈ ਊਰਜਾ ਤਾਂਹ ਨੂੰ ਜਾਏਗੀ। ਇਨਹੇਲ ਕਰ ਲੈਣਾ, ਫਿਰ ਭਰ ਲੈਣਾ। ਹੇ। ਹੁਣ ਮੇਰੀ ਸਾਰੀ ਊਰਜਾ ਉੱਪਰ ਚਲ ਗਈ, ਅੱਗੇ ਠਾਹ ਨੂੰ ਗਈ ਸੀ। ਹੁਣ ਥੱਲਿਓਂ ਮੈਂ ਇਹਨੂੰ ਕਿ ਕੇਸੋ ਕੇਸੋ ਕੂਕੀਏ, ਇਹ ਉੱਚੀ ਕੂਕਣਾ ਹੈ ਔਰ ਇਹ ਕੂਕ ਅੰਦਰ ਨੂੰ ਸੁਣਾਉਣੀ ਆ, ਬਾਹਰ ਨਹੀਂ ਸੁਣਾਉਣੀ। ਮੁੱਲਾ ਮਨਾਰੇ ਕਿਆ ਚੜ੍ਹੇ ਸਾਈਂ ਨਾ ਬਾਹਰਾ ਹੋਏ। ਇਹ ਬਾਹਰ ਮੁਖ ਨਹੀਂ ਆਪਾਂ ਕਰ ਰਹੇ, ਆਪਾਂ ਅੰਤਰਮੁਖ ਕਰ ਰਹੇ ਆ। ਸੋਇਆ ਮਨ ਜਗਾਏ, ਅੰਦਰ ਬੈਠਾ ਜਿਹੜਾ ਮਨ ਸੁੱਤਾ ਹੈ, ਉਹ ਵਾਈਬ੍ਰੇਸ਼ਨ ਦੇ ਨਾਲ, ਸਪੰਦਨ ਦੇ ਨਾਲ, ਮੈਂ ਰਿਪੀਟ ਕਰਦਾ, ਨਾ ਉੱਥੇ ਨੈਗੇਟਿਵ ਰਹਿ ਜਾਏਗਾ, ਨਾ ਪੋਜ਼ਿਟਿਵ ਰਹਿ ਜਾਏਗਾ। ਨਿਊਟਰਲ ਮਾਈਂਡ ਵਿੱਚ ਤੁਸੀਂ ਪ੍ਰਵੇਸ਼ ਕਰਦੇ ਹੋ। ਤਾਂ ਹੇ ਜਿਹੜਾ ਹੈ, ਸਾਰੀ ਊਰਜਾ ਤਾਂਹ ਨੂੰ ਲਿਆਉਣੀ ਹੈ, ਨਾਲ ਨਾਲ ਸਰੀਰ 'ਚ ਗਰਮਾਇਸ਼ ਆਉਣੀ ਚਾਹੀਦੀ ਆ, ਨਾਲ ਨਾਲ ਸਰੀਰ 'ਚ ਸਪੰਦਨ ਆਉਣਾ ਚਾਹੀਦਾ। ਤਾਂ ਹੇ ਹੀ ਜਾ ਕੇ ਇੱਥੇ।
ਉਸ ਤੋਂ ਬਾਅਦ ਆ ਗਿਆ ਗੂ। ਗੂ ਦੀ ਜਿਹੜੀ ਆਵਾਜ਼ ਹੈ ਇੱਥੇ ਆਉਣੀ ਚਾਹੀਦੀ ਹੈ। ਹੁਣ ਸਾਰੀ ਊਰਜਾ ਤਾਂਹ ਨੂੰ ਖਿੱਚਣੀ ਹੈ ਔਰ ਹੇ ਜਦੋਂ ਕਿਹਾ ਹੈ, ਆਹ ਚੀਜ਼ ਵਾਈਬ੍ਰੇਟ ਕਰ ਰਹੀ ਹੈ। ਹੇ ਤਾਂਹ ਨੂੰ ਉਲਟਤ ਪਵਨ, ਉਲਟਤ ਪਵਨ ਚੱਕਰ ਖਟ ਭੇਤੇ ਗੁਰ ਪ੍ਰਸਾਦੀ ਉਲਟੀ ਹੋਵੇ, ਅਬ ਮਨ ਉਲਟ ਸਨਾਤਨ ਹੁਆ। ਜਿਹੜੀ ਮੇਰੀ ਸਥਿਰਤਾ ਹੈ ਉਹਦੇ ਚ ਐਸਟੈਬਲਿਸ਼ ਹੋ ਗਿਆ। ਉਹ ਤੋਂ ਬਾਅਦ ਜਦੋਂ ਗੂ ਕਹਿਣਾ ਹੈ, ਗੂ ਦੇ ਵਿੱਚ ਵੀ ਜੋ ਤੁਹਾਡਾ ਮੁਖ ਮੰਡਲ ਹੈ, ਗੂ ਜਦੋਂ ਕਹਿਣਾ ਹੈ, ਗੂ, ਆਹ ਚੀਜ਼ ਜਿਹੜੀ ਹੈ ਰਿਲੈਕਸ ਹੋਏਗੀ ਔਰ ਠਾਂਹ ਨੂੰ ਆਏਗੀ ਔਰ ਆਟੋਮੈਟਿਕਲੀ ਤੁਹਾਡੀ ਆਵਾਜ਼ ਉੱਪਰ ਨੂੰ ਜਾਏਗੀ। ਹੁਣ ਜਦੋਂ ਮੈਂ ਇਹ ਕਿਹਾ, ਮੇਰਾ ਸਾਰਾ ਫਰੰਟ ਜਿਹੜਾ ਪਾਰਟ ਆਫ the body ਹੈ, ਦੋ ਨਾੜੀਆਂ ਨੇ, ਇੱਕ ਬੈਕ ਨਾੜੀਜ਼ ਆ, ਇੱਕ ਫਰੰਟ ਨਾੜੀਜ਼ ਆ। ਜ਼ਿਆਦਾਤਰ ਸਾਡੀਆਂ ਫਰੰਟ ਨਾੜੀਜ਼ ਜਿਹੜੀਆਂ ਨੇ, ਉਹ ਸੰਸਾਰ ਦੀਆਂ ਵਿਹਾਰ, ਸੰਸਾਰ ਦੇ ਇੰਪ੍ਰਿੰਟ ਕਰਕੇ ਸਾਰਾ ਫਰੰਟ ਨਾੜੀਜ਼ ਬਲੌਕ ਹੋਈਆਂ ਹੁੰਦੀਆਂ ਨੇ, ਪਿੱਛੇ ਆਪਾਂ ਅਸੈਸ ਨਹੀਂ ਕਰਦੇ। ਤੋਂ ਪਹਿਲਾਂ ਜਿਹੜਾ front part of the body, ਜਿਹੜੀਆਂ ਫਰੰਟ ਨਾੜੀਜ਼ ਨੇ, ਉਹ ਆਟੋਮੈਟਿਕਲੀ ਖੁੱਲਦੀਆਂ ਨੇ, ਉਸ ਤੋਂ ਬਾਅਦ ਫਿਰ ਅੱਗੇ ਜਾਂਦੀਆਂ ਨੇ, ਪਿੱਛੇ ਨੂੰ ਸਫਾਈ ਕਰਦੀਆਂ ਨੇ। <clears throat> ਤੋਂ ਨਾੜੀਆਂ 72,000 ਬਟੂਆ ਇੱਕ 72 ਧਾਰੀ। ਇਹ ਜੋ 72,000 ਨਾੜੀਆਂ ਨੇ, ਕੇਵਲ ਸ਼ਬਦ ਦੀ ਗੂੰਜ ਨਾਲ ਇੱਕ ਵਾਰੀ ਗੁਰਮੰਤਰ ਕਹਿਆਂ ਤੁਹਾਡੇ ਸਰੀਰ 'ਚ ਸਪੰਦਨ ਹੋਏਗਾ, ਸਮਝ ਲਓ ਤੁਸੀਂ ਗੁਰਮੰਤਰ ਨੂੰ ਸਹੀ ਉਚਾਰਨ ਕਰ ਲਿਆ। ਸੋ ਇਹ ਹੋ ਗਿਆ ਗੂ ਤੇ ਹੋ ਗਿਆ। ਹੁਣ ਆਪਾਂ ਜਪਣਾ ਹੈ ਰੂ। ਜਦੋਂ ਰੂ ਕਹਿਣਾ ਹੈ, ਸਾਰੀ ਊਰਜਾ ਜਿਹੜੀ ਹੈ ਤੁਹਾਡੀ ਸਪਾਈਨ 'ਚ ਆਵੇ, ਜਿਵੇਂ ਕਿ ਬਹੁਤ ਹੀ ਭਾਰਾ ਕੋਈ ਚੀਜ਼ ਹੈ ਔਰ ਉਹਨੂੰ ਤੁਸੀਂ ਪੁਸ਼ ਕਰ ਰਹੇ ਜੇ। ਜਦੋਂ ਉਹਨੂੰ ਪੁਸ਼ ਕਰੋਗੇ, ਤੁਸੀਂ ਆਪਣੇ ਸਾਰੀ ਮਸਲਸ, ਜੋ ਬੈਕ ਮਸਲਸ ਹਨ, ਜੋ ਬੈਕ ਸ਼ੋਲਡਰ ਮਸਲ ਹੈ, ਜੋ ਬੈਕ ਦੀ ਸਪਾਈਨ ਹੈ, ਉੱਥੋਂ ਸਾਰਾ ਆਪਾਂ ਜ਼ੋਰ ਲਾ ਰਹੇ ਹਾਂ ਇਸ ਤਰ੍ਹਾਂ। ਤਾਂ ਉਹ ਸਾਰੀ ਊਰਜਾ ਜਿਹੜੀ ਹੈ, ਉਹ ਰੂਹ ਜਿਹੜੀ ਹੈ ਸਪਾਈਨ ਦੇ ਵਿੱਚੋਂ, ਸੁਸ਼ਮਣਾ ਦੇ ਵਿੱਚੋਂ ਨਿਕਲੇ। ਜਿਵੇਂ ਵਾਹ ਹਿਰਦੇ ਨੂੰ ਤੇ ਨਾਭੀ ਚੱਕਰ ਨੂੰ ਐਕਟੀਵੇਟ ਕਰ ਰਿਹਾ ਹੈ, ਥਰੋਟ ਚੱਕਰ ਨੂੰ ਐਕਟੀਵੇਟ ਕਰ ਰਿਹਾ ਹੈ, ਹੇ ਜਿਹੜਾ ਹੈ ਤੀਜੇ ਨੇਤਰ ਨੂੰ ਐਕਟੀਵੇਟ ਕਰ ਰਿਹਾ ਹੈ ਔਰ ਗੂ ਜਿਹੜਾ ਹੈ ਦਸਮ ਦਵਾਰ ਨੂੰ ਐਕਟੀਵੇਟ ਕਰ ਰਿਹਾ ਹੈ, ਰੂ ਜਿਹੜਾ ਹੈ ਉਹ ਤੁਹਾਡੀ ਸੁਖਮਣਾ ਨੂੰ ਵਾਈਬ੍ਰੇਟ ਕਰ ਰਿਹਾ ਹੈ। ਇਹ ਅਖੀਰਲਾ ਜੋ ਸ਼ਬਦ ਦਾ ਅੰਗ ਹੈ, ਆਪਾਂ ਉਹਨੂੰ ਵਾਈਬ੍ਰੇਟ ਕਰਾਂਗੇ। ਇਨਹੇਲ ਕਰ ਲੈਣਾ, ਤਿੰਨ ਵਾਰੀ ਸਨੀਫਿੰਗ ਕਰ ਲੈਣਾ।
ਸਾਰੀ ਮੇਰੀ ਊਰਜਾ ਸਪਾਈਨ 'ਚ ਗਈ ਆ ਔਰ ਰੂ ਕਹਿਣ ਦੇ ਨਾਲ ਹੀ ਮੇਰੀ ਸਾਰੇ ਸਰੀਰ ਦੀ ਮਸਲਸ ਟੈਂਸ ਹੋ ਕੇ ਔਰ ਸਕੁਈਜ਼ ਆਊਟ ਹੋ ਕੇ ਤੇ ਇੱਕਦਮ ਰਿਲੈਕਸ ਹੋ ਗਿਆ। ਤੋ ਇੱਕ ਵਾਰੀ ਗੁਰਮੰਤਰ ਜਪਿਆਂ, physically, mentally, emotionally, spiritually body ਜਿਹੜੀ ਹੈ ਰਿਲੈਕਸ ਹੋ ਗਈ ਹੈ। ਤੋ ਇਹ ਹੈ ਗੁਰਮੰਤਰ ਦਾ ਅਭਿਆਸ, ਇਹ ਹੈ ਗੁਰਮੰਤਰ ਦਾ ਜਾਪ। ਜ਼ਿਆਦਾ ਕਰਨ ਦੀ ਜ਼ਰੂਰਤ ਨਹੀਂ, ਸ਼ੁੱਧ ਉਚਾਰਨ ਕਰ ਲਓ। ਇੱਕ ਵਾਰੀ ਹੀ ਗੁਰਮੰਤਰ ਤੁਹਾਨੂੰ ਤੁਹਾਡੀ ਕਹਾਣੀ ਤੋਂ, ਤੁਹਾਡੇ ਕਰਮਾਂ ਤੋਂ, ਤੁਹਾਡੇ ਸੰਸਕਾਰਾਂ ਤੋਂ ਇਮੀਡੀਏਟਲੀ ਤੁਹਾਨੂੰ ਥਿਰ ਘਰ ਵਿੱਚ, ਸਹਿਜ ਘਰ ਵਿੱਚ ਪਹੁੰਚਾਏਗਾ, ਪਹੁੰਚਾਏਗਾ। ਇਹ ਹੈ ਗੁਰਮੰਤਰ ਦੀ ਸ਼ਕਤੀ। ਭਾਈ ਗੁਰਦਾਸ ਜੀ ਨੇ ਤਾਂ ਇੱਥੋਂ ਤੱਕ ਲਿਖਿਆ ਹੈ ਕਿ ਵਿਸ਼ੇਸ਼ਮ ਵਿਸ਼ਵਮਿਤਯੁਕਤਵਮ ਸੰਪੁਟੈ ਵਿਸ਼ਵ ਵਿਭੂਖਨਮ ਵਿਸ਼ਵਬੋਧਮ ਸੰਬ੍ਰਹਮ ਤਮ ਪ੍ਰਣਾਦਿ ਨਮਾਮਿਹਮ। ਵਰਣਾਵਰਣ ਵਿਹੀਨਾਯ ਵੇਦ ਸਾਰ ਪ੍ਰਵਰਤਤਕਾਹ। ਮੈਂ ਵਾ ਨੂੰ ਨਮਨ ਕਰਦਾ ਹਾਂ, ਮੈਂ ਫਿਰ ਹੇ ਨੂੰ ਨਮਨ ਕਰਦਾ ਹਾਂ, ਮੈਂ ਰਾ ਨੂੰ ਨਮਸਕਾਰ ਕਰਦਾ ਹਾਂ, ਮੈਂ ਫਿਰ ਗੁ ਨੂੰ ਨਮਸਕਾਰ ਕਰਦਾ ਹਾਂ। ਇਹ ਤਿੰਨੇ ਅਲਫਾਜ਼ ਜਿਹੜੇ ਹਨ, ਅੱਖਰ, ਅੱਖਰ ਮਧੁਰ ਮਨੋਹਰ ਚਾਰ, ਅੱਖਰ ਮਧੁਰ ਮਨੋਹਰ ਚਾਰ, ਚਾਰ ਵੇਦ ਕੇ ਜਾਣੋ ਸਾਰ। ਜਿਹੜਾ ਦੁਨੀਆ ਦਾ, ਵੇਦ ਮਾਇਨੇ ਗਿਆਨ, ਵੇਦ ਮਾਇਨੇ ਵਿਜ਼ਡਮ, ਜਿਹੜਾ ਸਾਰੀ ਦੁਨੀਆ ਦਾ ਵਿਜ਼ਡਮ ਹੈ, ਮਹਾਰਾਜ ਕਹਿੰਦੇ ਨੇ ਇਹਨਾਂ ਚਾਰਾਂ ਅਕਸ਼ਰਾਂ ਦੇ ਵਿੱਚ ਸਥਿਰ ਹੈ। ਚਾਰ ਵੇਦ, ਚਾਰ ਜੋ ਗਿਆਨ ਹੈ, ਚਾਰ ਜੋ ਵਿਜ਼ਡਮਸ ਹਨ, ਮਹਾਰਾਜ ਕਹਿੰਦੇ ਨੇ ਅੱਖਰ ਮਧੁਰ ਮਨੋਹਰ ਚਾਰ, ਚਾਰ ਵੇਦ ਕੇ ਜਾਣੋ ਸਾਰ। ਸਾਰੇ ਅਲਫਾਜ਼ਾਂ ਦਾ, ਸਾਰੇ ਗਿਆਨਾਂ ਦਾ ਇਹ ਸਾਰ ਹੈ। ਇਹ ਜੋ ਗੁਰਮੰਤਰ ਹੈ, ਇਹ ਭਾਈ ਗੁਰਦਾਸ ਜੀ ਉਸੇ ਸ਼ਲੋਕ ਵਿੱਚ ਜੋ ਉਹਨਾਂ ਸੰਸਕ੍ਰਿਤ ਉਚਾਰਨ ਕੀਤਾ, ਜੋ ਸੂਝਮਣੀ ਕਵੀ ਸੰਤੋਖ ਸਿੰਘ ਜੀ ਹੋਣਾਂ ਨੇ ਲਿਖਿਆ ਸੂਝ ਪ੍ਰਕਾਸ਼ ਗ੍ਰੰਥ ਅੰਦਰ, ਉਹਦੇ 'ਚ ਅਖੀਰ ਤੇ ਕਹਿੰਦੇ ਨੇ ਵੀ ਕੋਈ ਵੀ ਵਿਅਕਤੀ ਇਹਨੂੰ ਜਾਪ ਕਰ ਲੇ, ਕੋਈ ਸੰਸ਼ੇ ਨਹੀਂ ਹੈ ਕਿ ਉਹ ਵਿਅਕਤੀ ਸੱਤ ਜਾਣਨਾ, ਸੱਤ ਜਾਣਨਾ, ਸੱਤ ਜਾਣਨਾ, ਇਸੇ ਪਲ ਵਿੱਚ ਮੁਕਤ ਹੋਏਗਾ। ਵਾਹਿਗੁਰੂ, ਵਾ ਮਾਇਨੇ ਵਿਜ਼ਡਮ, ਵਾ ਮਾਇਨੇ ਵਾਓ, ਵਾ ਮਾਇਨੇ ਵੰਡਰ, ਅਚਰਜਤਾ, ਹੇ ਮਾਇਨੇ ਨਾਓ, ਇਸੇ ਪਲ ਵਿੱਚ, ਔਰ ਗੁਰੂ ਮਾਇਨੇ ਗਿਆਨ। ਸੋ ਵਾਹਿਗੁਰੂ ਮਤਲਬ the wisdom of wow in the now. Wah is wow, He is now, Guru is wisdom. ਸੋ ਵਾਹਿਗੁਰੂ ਦਾ ਮਤਲਬ the wisdom of wow in the now. ਇਸੇ ਪਲ ਵਿੱਚ ਮੁਕਤੀ ਹੈ, ਇਸੇ ਪਲ ਵਿੱਚ ਹੀ ਤੁਹਾਡੀ ਕਹਾਣੀ ਅਲੋਪ ਹੋ ਸਕਦੀ ਹੈ। ਇਹਨੂੰ ਕਹਿੰਦੇ ਨੇ ਗੁਰ ਪ੍ਰਸਾਦ। ਸਤਨਾਮ।